ਅੱਜ ਦੇ ਨਵੇਂ ਵਲੌਗ ਦੇ ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਤੇ ਅੱਜ ਸਾਡਾ ਕਨੇਡਾ ਵਿੱਚ ਪਹਿਲਾ ਦਿਨ ਹੈ ਤੇ ਪਹਿਲਾਂ ਹੀ ਅਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਦੱਸਿਆ ਸੀ ਕਿ ਅਸੀਂ ਬਰੈਂਪਟਨ ਸ਼ਹਿਰ ਰੁਕੇ ਹੋਏ ਹਾਂ ਤੇ ਇਹ ਸ਼ਹਿਰ ਨੂੰ ਪੰਜਾਬੀਆਂ ਦਾ ਗੜ੍ਹ ਵੀ ਕਿਹਾ ਜਾਂਦਾ ਹੈ ਤੇ ਇਹ ਸ਼ਹਿਰ ਬਹੁਤ ਜ਼ਿਆਦਾ ਸੋਹਣਾ ਹੈ, ਕਿਉਂਕਿ ਫਸਟ ਟਾਈਮ ਹੀ ਇੰਡੀਆ ਤੋਂ ਜਦੋਂ ਕੋਈ ਵੀ ਪਹਿਲੀ ਵਾਰ ਆਉਂਦਾ ਤਾਂ ਕਨੇਡਾ ਦਾ ਜਿਹੜੇ ਇੱਥੋਂ ਦੇ ਘਰ ਹੈ, ਇੱਥੋਂ ਦਾ ਵਾਤਾਵਰਨ ਹੈ, ਇਹ ਹਰ ਇੱਕ ਚੀਜ਼ ਬਹੁਤ ਸੋਹਣੀ ਲੱਗਦੀ ਹੈ। ਤੇ ਫਿਰ ਅਸੀਂ ਰਿਸ਼ਤੇਦਾਰ ਕਹਿੰਦੇ ਵੀ ਚਲੋ ਹੁਣ ਆਪਾਂ ਗਰੋਸਰੀ ਕਰਨ ਚੱਲੀਏ, ਗਰੋਸਰੀ ਯਾਨੀ ਕਿ ਘਰ ਦਾ ਸਮਾਨ ਲੈਣ ਚੱਲੇ। ਤੇ ਇਹ ਜਿਵੇਂ ਇੰਡੀਆ ਦੇ ਵਿੱਚ ਆਪਣੇ ਈਜ਼ੀ ਡੇ ਹੈ, ਵਿਸ਼ਾਲ ਮੈਗਾ ਮਾਰਟ ਹੈ, ਤੇ ਇੱਥੇ ਕਨੇਡਾ ਦੇ ਵਿੱਚ, ਯੂ ਐਸ ਏ ਦੇ ਵਿੱਚ ਇੱਥੇ ਜ਼ਿਆਦਾਤਰ ਜਿਹੜਾ ਸਮਾਨ ਹੈ ਇਹ ਵਾਲਮਾਰਟ ਦੇ ਵਿੱਚੋਂ ਮਿਲਦਾ, ਕਿਉਂਕਿ ਇਹ ਕਾਫੀ ਸਸਤਾ ਪੈਂਦਾ ਹੈ। ਤੇ ਫਿਰ ਜਦੋਂ ਅਸੀਂ ਵਾਲਮਾਰਟ ਦੇ ਵਿੱਚ ਅੰਦਰ ਦਾਖਲ ਹੋਏ ਤਾਂ ਅਸੀਂ ਬਹੁਤ ਹੈਰਾਨ ਸੀ, ਕਿਉਂਕਿ ਇੱਥੇ ਸਬਜ਼ੀਆਂ ਨੂੰ ਬੜੇ ਵਧੀਆ ਤਰੀਕੇ ਨਾਲ ਇਹਨਾਂ ਨੇ ਇੱਥੇ ਰੱਖਿਆ ਹੋਇਆ ਸੀ, ਜਿਵੇਂ ਆਪਣੇ ਡੀਪ ਫਰਿੱਜਾਂ ਦੇ ਵਿੱਚ ਇੱਦਾਂ ਹੀ। ਇੱਥੇ ਬਹੁਤ ਜ਼ਿਆਦਾ ਠੰਡ ਸੀ। ਇਸ ਜਿਹੜਾ ਆਪਣਾ ਫੂਡ ਕੋਰਟ ਏਰੀਆ ਇੱਧਰ, ਤੇ ਹਰ ਇੱਕ ਸਬਜ਼ੀ ਇੱਥੇ ਮਿਲਦੀ ਹੈ ਇੰਡੀਆ ਵਾਲੀ, ਤੇ ਕੁਛ ਕੁ ਸਬਜ਼ੀਆਂ ਤਾਂ ਉਹ ਸੀ ਜਿਹੜੀਆਂ ਅਸੀਂ ਇੱਥੇ ਪਹਿਲੀ ਵਾਰ ਹੀ ਦੇਖੀਆਂ, ਕਿਉਂਕਿ ਇਹ ਜ਼ਿਆਦਾਤਰ ਸਬਜ਼ੀਆਂ ਜਿਹੜੀਆਂ ਯੂ ਐਸ ਏ ਤੋਂ ਇੰਪੋਰਟ ਕਰਵਾਉਂਦੇ ਆ। ਤੇ ਸਾਨੂੰ ਬਹੁਤ ਵਧੀਆ ਲੱਗਿਆ। ਇੱਥੇ ਸਬਜ਼ੀਆਂ ਦੇ ਜਿਹੜੇ ਰੇਟ ਹੈ ਉੱਪਰ ਮੈਂਸ਼ਨ ਕੀਤੇ ਹੋਏ ਹੈ। ਤੇ ਇੱਧਰ ਫਲਾਂ ਫਲ ਵੀ ਇੱਥੇ ਤਕਰੀਬਨ ਤਕਰੀਬਨ ਹਰ ਇੱਕ ਹੀ ਮਿਲ ਜਾਂਦਾ ਹੈ ਤੇ ਇਹਨਾਂ ਦੇ ਰੇਟ ਵੀ ਠੀਕ ਹੈ, ਬਟ ਜੇ ਆਪਾਂ ਇਹਨਾਂ ਨੂੰ ਇੰਡੀਆ ਦੇ ਨਾਲ ਕੰਪੈਰੀਜ਼ਨ ਕਰਾਂ ਤਾਂ ਇਹ ਆਪਾਂ ਨੂੰ ਕਾਫੀ ਮਹਿੰਗੇ ਜਾਣਗੇ, ਤੇ ਅਦਰਵਾਈਜ਼ ਇੱਥੇ ਰੇਟ ਠੀਕ ਲੱਗੇ ਸਾਨੂੰ ਤਾਂ ਬਹੁਤ ਵਧੀਆ ਲੱਗੇ ਤੇ ਮਿਲ ਵੀ ਹਰੇਕ ਵੈਰਾਈਟੀ ਜਾਂਦੀ ਹੈ। ਤੇ ਫਿਰ ਅਸੀਂ ਇਸ ਮਾਰਟ ਦੇ ਵਿੱਚੋਂ ਜਿਹੜਾ ਵੀ ਆਪਦਾ ਘਰੇਲੂ ਸਮਾਨ ਸੀ ਅਸੀਂ ਸਾਰਾ ਹੀ ਉੱਥੋਂ ਖਰੀਦਿਆ, ਤੇ ਸਭ ਤੋਂ ਸਸਤੇ ਸਾਨੂੰ ਇੱਥੇ ਬਨਾਨਾ ਹੀ ਲੱਗੇ, ਕੇਲੇ, ਕਿਉਂਕਿ ਜਿਹੜੇ ਕਾਫੀ ਸੈਂਟਾਂ ਦੇ ਵਿੱਚ ਸੀ, ਜ਼ਿਆਦਾ ਮਹਿੰਗੇ ਨਹੀਂ ਸੀ। ਤੇ ਅਸੀਂ ਇੱਥੇ ਸਬਜ਼ੀ ਵੀ ਤੇ ਹੋਰ ਵੀ ਜਿਹੜੀਆਂ ਘਰੇਲੂ ਚੀਜ਼ਾਂ ਹੁੰਦੀਆਂ ਸੀ ਉਹ ਇੱਥੋਂ ਬਾਏ ਕੀਤੀਆਂ ਤੇ ਫਿਰ ਅਸੀਂ ਆਪਣੇ ਘਰ ਨੂੰ ਚਲੇ ਗਏ। ਤੇ ਬਾਕੀ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨਾਲ ਜੁੜੇ ਰਹੋ। ਤੇ ਫਿਰ ਹੁਣ ਕੱਲ੍ਹ ਨੂੰ ਸਾਡਾ ਚੈਟਮ ਸ਼ਹਿਰ ਹੈ ਜਿਹੜਾ, ਇੱਥੋਂ ਅਸੀਂ ਰਵਾਨਗੀ ਹੋ ਰਹੇ ਹਾਂ ਬਰੈਂਪਟਨ ਤੋਂ ਚੈਟਮ। ਬਾਕੀ ਦੀਆਂ ਗੱਲਾਂ ਨਵੇਂ ਵਲੌਗ ਦੇ ਵਿੱਚ ਕਰਦੇ ਹਾਂ ਜੀ, ਚੈਨਲ ਨਾਲ ਜੁੜੇ ਰਹੋ।